ਬਾਕੀ 12-13 ਬੰਦਿਆਂ ਨੇ ਕਹਿਤਾ ਵੀ ਇਹ ਡੀਡੀਆਰ ਕਢਵਾਈ ਜਾਵੇ। ਸਾਰੇ ਹਾਊਸ ਨੇ ਕਹਿਤਾ ਵੀ ਡੀਡੀਆਰ ਕਢਵਾਈ ਜਾਵੇ ਤੇ ਜਾਂ ਜਿਹਦੇ ਗੁੰਮ ਕੀਤੀ ਉਹਤੇ 35 ਨੰਬਰ ਸੀਗਾ ਹਸਪੀਟਲ ਦਾ ਸਾਡਾ, ਉਹ ਵੀ 13 ਬੰਦਿਆਂ ਨੇ ਇਹ ਤੇ ਵੀ ਇਤਰਾਜ਼ ਕੀਤਾ ਗਾ ਵੀ ਉੱਥੇ ਹਸਪੀਟਲ ਹੀ ਬਣਨਾ।
ਆਪਾਂ ਉਹਨੂੰ ਮਲਟੀ ਸਪੈਸ਼ਲ ਹਸਪੀਟਲ ਦਾ ਉਦਘਾਟਨ ਨਹੀਂ ਕਹਿ ਸਕਦੇ, ਉਹ ਇੱਕ ਚੋਣ ਸਟੰਟ ਰੱਖਿਆ ਗਿਆ ਸੀ ਜਿਹੜੇ ਤੇ 5-10 ਹਜ਼ਾਰ ਰੁਪਇਆ ਲਾ ਕੇ ਇੱਕ ਪੱਥਰ ਨੌਵੀਂ ਚੀਜ਼।
ਸਟੇਡੀਅਮ ਨੂੰ ਤਾਂ ਕਾਫੀ ਜਗ੍ਹਾ ਹੋਰ ਵੀ ਬਥੇਰੀਆਂ ਨੇਗੀਆਂ, ਜਿਵੇਂ ਹੰਡਿਆਏ ਕੋਲੇ 40 ਕਿੱਲੇ ਪਏ ਆ ਜਾਂ ਬਰਨਾਲੇ ਵੀ ਕਾਫੀ ਥਾਵੇਂ ਜਿਵੇਂ ਬਣ ਚੁੱਕੇ, ਵੀ ਉੱਥੇ ਸਟੇਡੀਅਮ ਨਾ ਬਣੇ। ਹਸਪੀਟਲ ਹੈਲਥ ਡਿਪਾਰਟਮੈਂਟ ਦੀ ਸਾਨੂੰ ਹੈਲਥ ਦੀ ਜ਼ਿਆਦਾ ਲੋੜ ਆ ਵੀ ਉੱਥੇ ਵੀ ਸਾਨੂੰ ਹਸਪੀਟਲ ਹੀ ਬਣਾਇਆ ਜਾਵੇ।
ਅੱਜ ਸਰ ਨਗਰ ਕੌਂਸਲ ਬਰਨਾਲਾ ਦੇ ਵਿੱਚ ਮੀਟਿੰਗ ਹੋਈ ਆ, ਉਸ ਦੀ ਕੀ ਮਤੇ ਪਾਸ ਕੀਤੇ ਗਏ ਨੇ, ਕੀ ਮਤਲਬ ਕਿ ਇਹਦੇ ਕਿਹਨਾਂ ਵਿਰੋਧੀਆਂ ਵੱਲੋਂ ਕੋਈ ਵਿਰੋਧ ਕੀਤਾ ਗਿਆ?
ਅੱਜ ਸਾਡੇ ਏਜੰਡੇ ਸੀਗੇ 40 35 40 ਏਜੰਡੇ ਸੀਗੇ, ਜਿਹਦੇ ਵਿੱਚੋਂ 21 ਨੰਬਰ ਤੇ ਵੀ ਇਤਰਾਜ਼ ਕੀਤਾ ਗਿਆ ਕਿ ਜਿਹੜਾ ਉੱਥੇ ਸੰਘੇੜਾ ਵਾਰਡ ਨੰਬਰ 3 'ਚ 70 ਲੱਖ ਰੁਪਏ ਦਾ ਕੰਮ ਸਕੂਲ ਦੇ ਵਿੱਚ ਸਟੇਡੀਅਮ ਬਣਾਉਣਾ ਸੀ ਇਹਨਾਂ ਨੇ, ਉਹ 'ਤੇ ਵੀ ਹਾਊਸ ਨੇ 13 12 13 ਬੰਦੇ ਨੇ ਇਤਰਾਜ਼ ਕੀਤਾ ਗਾ ਅਤੇ ਕਮੈਂਟ ਲਿਖਾਇਆ ਵੀ ਇਹ ਫੰਡ ਸਾਨੂੰ ਸਪੋਰਟਸ ਕੋਟੇ 'ਚੋਂ ਚਾਹੀਦਾ ਗਾ। ਫਿਰ 25 ਨੰਬਰ 'ਤੇ ਵੀ 12 ਬੰਦਿਆਂ ਦਾ ਇਤਰਾਜ਼ ਸੀਗਾ, 26 ਨੰਬਰ 'ਤੇ ਵੀ 12 ਬੰਦਿਆਂ ਦਾ ਇਤਰਾਜ਼ ਆ, 27 ਨੰਬਰ 'ਤੇ ਵੀ 12 ਬੰਦਿਆਂ ਦਾ ਇਤਰਾਜ਼ ਹੈਗਾ, 29 ਨੰਬਰ ਪੈਂਡਿੰਗ ਰੱਖਿਆ ਗਿਆ ਗਾ, 31 ਨੰਬਰ 'ਤੇ ਵੀ ਪੈਂਡਿੰਗ ਰੱਖਿਆ ਗਿਆ ਅਤੇ 32 ਨੰਬਰ ਇਹਦਾ ਸੀਗੀ ਇੱਕ ਸਾਡੀ ਪ੍ਰੋਸੀਡਿੰਗ ਬੁੱਕਾਂ ਤੋਂ ਗੁੰਮ ਸੀਗੀਆਂ, ਉਹ ਇਹਨਾਂ ਨੇ ਸਾਰੇ ਹਾਊਸ ਨੇ ਅਤੇ ਬਾਕੀ 12 13 ਬੰਦਿਆਂ ਨੇ ਕਹਿਤਾ ਵੀ ਇਹ ਡੀਡੀਆਰ ਕਢਵਾਈ ਜਾਵੇ। ਸਾਰੇ ਹਾਊਸ ਨੇ ਕਹਿਤਾ ਵੀ ਡੀਡੀਆਰ ਕਢਵਾਈ ਜਾਵੇ ਤੇ ਜਾਂ ਜਿਹਦੇ ਗੁੰਮ ਕੀਤੀ ਉਹਤੇ ਪਰਚਾ ਹੋਵੇ। 37 ਨੰਬਰ ਸੀਗਾ ਹਸਪੀਟਲ ਦਾ ਸਾਡਾ, ਉਹ ਵੀ 13 ਬੰਦਿਆਂ ਨੇ ਇਹ 'ਤੇ ਵੀ ਇਤਰਾਜ਼ ਕੀਤਾ ਗਾ ਵੀ ਉੱਥੇ ਹਸਪੀਟਲ ਹੀ ਬਣਨਾ ਚਾਹੀਦਾ। ਸਟੇਡੀਅਮ ਨੂੰ ਤਾਂ ਕਾਫੀ ਜਗ੍ਹਾ ਹੋਰ ਵੀ ਬਥੇਰੀਆਂ ਨੇਗੀਆਂ, ਜਿਵੇਂ ਹੰਡਿਆਏ ਕੋਲੇ 40 ਕਿੱਲੇ ਪਏ ਆ ਜਾਂ ਬਰਨਾਲੇ ਵੀ ਕਾਫੀ ਥਾਵੇਂ ਜਿਵੇਂ ਬਣ ਚੁੱਕੇ, ਵੀ ਉੱਥੇ ਸਟੇਡੀਅਮ ਨਾ ਬਣੇ। ਹਸਪੀਟਲ ਹੈਲਥ ਡਿਪਾਰਟਮੈਂਟ ਦੀ ਸਾਨੂੰ ਹੈਲਥ ਦੀ ਜ਼ਿਆਦਾ ਲੋੜ ਆ ਵੀ ਉੱਥੇ ਵੀ ਸਾਨੂੰ ਹਸਪੀਟਲ ਹੀ ਬਣਾਇਆ ਜਾਵੇ।
ਅੱਜ ਨਗਰ ਕੌਂਸਲ ਬਰਨਾਲਾ ਦੇ ਵਿੱਚ ਹਾਊਸ ਦੀ ਮੀਟਿੰਗ ਹੋਈ ਹੈ, ਕੀ ਮਤੇ ਪਾਸ ਹੋਏ ਨੇ, ਕਿਹਨਾਂ ਤੇ ਵਿਰੋਧੀਆਂ ਵੱਲੋਂ ਵਿਰੋਧ ਉਠਾਇਆ ਗਿਆ ਜੀ?
ਅੱਜ ਸਾਡੇ ਜਿਹੜੇ ਵਿਕਾਸ ਦੇ ਕੰਮ ਸੀ ਤਕਰੀਬਨ ਇੱਕ ਤਾਂ ਅਸੀਂ ਉਹ ਪਾਸ ਕਰੇ ਨੇ, ਤੇ ਅੱਜ ਜਿਹੜੇ ਸਾਡੇ MC ਸਾਹਿਬਾਨ ਆਏ ਨੇ ਸਾਡੇ ਹਾਊਸ ਦੇ ਵਿੱਚ, ਸਾਰਿਆਂ ਨਾਲ ਮਤਲਬ ਉਹਨਾਂ ਦਾ ਅਸੀਂ ਆਪਦੇ ਕੰਨੀਓਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਪਾਸ ਕਰੇ ਨੇ। ਕੁਝ ਕੁ ਕੰਮਾਂ ਤੇ ਵਿਰੋਧੀਆਂ ਨੇ ਵਿਰੋਧ ਕਰਿਆ। ਇੱਕ ਕੰਮ ਦਾ ਅਜਿਹਾ ਸੀ ਜਿਹੜਾ ਮੰਨ ਲਓ ਪਿਛਲੇ ਲੰਮੇ ਸਮੇਂ ਦੀ ਮੰਗ ਆਉਂਦੀ ਸੀ ਆਪਣੇ ਜਿਹੜੇ ਪੈਟਰੋਲ ਪੰਪਾਂ ਦੀ, ਵੀ ਉਹ ਬਹੁਤ ਨਾ ਮਾਤਰ ਕਿਰਾਏ ਤੇ ਉਹ ਕਿਰਾਏ ਤੇ ਦਿੱਤੇ ਗਏ ਨੇ, ਉਹਨਾਂ ਦਾ ਐਗਰੀਮੈਂਟ ਵੀ ਨਹੀਂ ਹੋਇਆ। ਪਰ ਅਸੀਂ ਉਹਦੇ 'ਚ ਮੰਗ ਰੱਖੀ ਵੀ ਉਹਨੂੰ ਰੀ ਐਗਰੀਮੈਂਟ ਕਰਿਆ ਜਾਵੇ ਤਾਂ ਜੋ ਜਿਹੜਾ ਸਾਡਾ ਹਾਊਸ ਦਾ ਵਿੱਤੀ ਨੁਕਸਾਨ ਹੁੰਦਾ ਉਹ ਨਾ ਹੋ ਸਕੇ। ਪਰ ਉਹਨਾਂ ਨੇ ਉਹ ਚੀਜ਼ ਦਾ ਵੀ ਵਿਰੋਧ ਕਰਿਆ, ਨਾ ਤਾਂ ਉਹ ਕਿਸੇ ਚੀਜ਼ ਦੇ ਪੱਖ 'ਚ ਖੜ੍ਹਦੇ ਸੀ, ਨਾ ਉਹ ਕਿਸੇ ਦੇ ਵਿਰੋਧ 'ਚ, ਉਹ ਇੱਕ ਰੌਲਾ ਪਾਉਣ ਲਈ ਹਾਜ਼ਰ ਹੋਏ ਸੀ ਅੱਜ ਤਕਰੀਬਨ।
ਇੱਕ ਹੰਡਿਆਇਆ ਦੇ ਵਿੱਚ ਸੁਪਰ ਮਲਟੀ ਸਪੈਸ਼ਲਿਸਟ ਹਸਪਤਾਲ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਉੱਥੇ ਸਟੇਡੀਅਮ ਬਣਾਉਣ ਦੀ ਗੱਲ ਕੀਤੀ ਗਈ ਸੀ, ਉਹਦੇ ਮਸਲੇ ਤੇ ਕੀ ਗੱਲ ਹੋਈ?
ਪਹਿਲੀ ਗੱਲ ਤਾਂ ਉਹ ਆਪਾਂ ਉਹਨੂੰ ਮਲਟੀ ਸਪੈਸ਼ਲ ਹਸਪੀਟਲ ਦਾ ਉਦਘਾਟਨ ਨਹੀਂ ਕਹਿ ਸਕਦੇ, ਉਹ ਇੱਕ ਚੋਣ ਸਟੰਟ ਰੱਖਿਆ ਗਿਆ ਸੀ ਜਿਹੜੇ ਤੇ 5-10 ਹਜ਼ਾਰ ਰੁਪਇਆ ਲਾ ਕੇ ਇੱਕ ਪੱਥਰ ਨੌਵੀਂ ਚੀਜ਼ ਉੱਥੇ ਰੱਖਤੀ, ਉਹਨੂੰ ਉਦਘਾਟਨ ਦਾ ਨਾਮ ਦੇਤਾ। ਪਰ ਉਹਦੇ ਵਿੱਚ ਨਾ ਤਾਂ ਉਹ ਇੱਕ ਪ੍ਰੋਪਰ ਕਾਗਜ਼ੀ ਮਤਲਬ ਪਾਸ ਹੋਇਆ ਸੀ, ਨਾ ਹੀ ਉਹਦੀ ਕੋਈ ਗ੍ਰਾਂਟ ਸੈਂਕਸ਼ਨ ਹੋਈ ਸੀ, ਨਾ ਹੀ ਉਹਨੂੰ ਪ੍ਰਸ਼ਾਸਨ ਵੱਲੋਂ ਹਾਲੇ ਕੋਈ ਅਪਰੂਵਲ ਮਿਲੀ ਸੀ। ਇਸ ਲਈ ਉੱਥੇ ਇੱਕ ਉਜਾੜ ਪਈ ਜਗ੍ਹਾ, ਕਰੋੜਾਂ ਦੀ ਸਾਡੇ ਹਾਊਸ ਦੀ ਜਗ੍ਹਾ ਪਈ ਸੀ, ਉਹਨੂੰ ਲੋਕ ਆਪਣੇ ਤੌਰ ਤੇ ਕਾਬਜ਼ ਕਰ ਰਹੇ ਸੀ, ਇਸ ਲਈ ਅਸੀਂ ਹਾਊਸ ਨੇ ਸਹਿਮਤੀ ਨਾਲ ਉਸ ਨੂੰ ਪਾਸ ਕਰਿਆ ਤਾਂ ਜੋ ਉੱਥੇ ਸਾਡੇ ਬਰਨਾਲੇ ਦੇ ਨੌਜਵਾਨ ਲਈ ਬਹੁਤ ਵਧੀਆ ਖੇਡ ਸਟੇਡੀਅਮ, ਜੋ ਕਿ ਸਾਡੇ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਮੀਤ ਹੇਰ ਜੀ ਨੇ ਪਾਸ ਕਰਵਾਇਆ, ਉਹਦਾ ਕੰਮ ਜਲਦੀ ਚੱਲਣ ਲਈ ਅਸੀਂ ਬਰਨਾਲੇ ਨੂੰ ਬਹੁਤ ਵਧੀਆ ਚੀਜ਼ ਦੇ ਰਹੇ ਨੇ। ਅਸੀਂ ਉਹਨਾਂ ਨੂੰ ਉਹ ਜਗ੍ਹਾ ਭੇਟ ਕਰੀ ਹੈ ਇੱਕ। ਉਹਨਾਂ ਨੇ ਜਿਹੜੇ ਹਸਪਤਾਲ ਦੀ ਗੱਲ ਆ, 60 ਤੋਂ 65 ਕਰੋੜ ਰੁਪਈਆ ਉਹ ਸਾਡੇ ਜਿਹੜਾ ਸਿਵਲ ਹਸਪਤਾਲ ਬਰਨਾਲਾ, ਉਹਦੇ ਲਈ ਗ੍ਰਾਂਟ ਲੈ ਕੇ ਆਏ ਨੇ। ਉਹ ਕੰਮ ਚੱਲ ਚੁੱਕਿਆ, ਟੈਂਡਰ ਲੱਗ ਚੁੱਕਿਆ। ਉਵੇਂ ਜਿਵੇਂ ਉਹਨਾਂ ਨੇ ਇੱਕ 95 ਕਰੋੜ ਦੀ ਗ੍ਰਾਂਟ ਸ਼ਹਿਰ ਲਈ, ਜਿਹੜੇ ਪਿਛਲੇ 15 ਸਾਲਾਂ ਤੋਂ ਮੰਗ ਸੀ ਸ਼ਹਿਰ ਦੀ ਅਨਅਪਰੂਵਡ ਕਲੋਨੀਆਂ ਦੇ ਸੀਵਰ ਲਈ, ਉਹ ਵੀ ਉਹਨਾਂ ਨੇ ਪਾਸ ਲਿਆ ਕੇ ਦਿੱਤਾ ਸਾਡੇ ਸ਼ਹਿਰ ਨੂੰ, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਹਸਪਤਾਲ ਵਾਲੀ ਜਿਹੜੀ ਚੀਜ਼ ਇੱਕ ਉਹਨਾਂ ਨੇ ਸ਼ੋਸ਼ਾ ਛੱਡਿਆ ਸੀ, ਉਹਦਾ ਵੀ ਅਸੀਂ ਉਹਨੂੰ ਖਾਰਜ ਕਰਿਆ ਹਾਊਸ ਕਰਨੀ, ਉਹ ਸਾਡੀ ਜਗ੍ਹਾ ਸੀ ਹਾਊਸ ਦੀ, ਅਸੀਂ ਵਾਪਸ ਲੈ ਲਈ। ਉੱਥੇ ਆਉਣ ਵਾਲੇ ਛੇਤੀ ਟਾਈਮ ਦੇ ਵਿੱਚ ਬਹੁਤ ਵਧੀਆ ਸਟੇਡੀਅਮ ਤਿਆਰ ਹੋ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ।